ਤਿਉਹਾਰਾਂ ਦੇ ਇਸ ਸੀਜ਼ਨ ਦੇ ਵਿੱਚ ਅ, ਜੋ ਉਹ ਚੀਜ਼ਾਂ ਜੋ ਤੁਹਾਡੇ ਕੰਮ ਦੀਆਂ ਨਹੀਂ ਹੋਣਗੀਆਂ, ਸਾਫ਼ ਸਫਾਈ ਦੇ ਦੌਰਾਨ ਕੁਝ ਅਜਿਹੀਆਂ ਚੀਜ਼ਾਂ ਨਿਕਲਦੀਆਂ ਨੇ ਅ, ਜੋ ਕਿ ਤੁਹਾਡੇ ਕਿਸੇ ਕੰਮ ਦੀਆਂ ਨਹੀਂ ਹੋ ਸਕਦੀਆਂ, ਪਰ ਕਿਸੇ ਦੀ ਜ਼ਿੰਦਗੀ ਦੇ ਵਿੱਚ ਉਹ ਖੁਸ਼ੀਆਂ ਭਰ ਦਿੰਦੀਆਂ ਨੇ। ਸੋ ਡੋਨੇਸ਼ਨ ਦੇ ਲਈ, ਯਾਨੀ ਕਿ ਉਹ ਚੀਜ਼ਾਂ ਨੂੰ ਤੁਸੀਂ ਦਾਨ ਕਰੋਗੇ ਜੇ ਅ, ਤਾਂ ਲੋਕਾਂ ਤੱਕ ਪਹੁੰਚਾਉਣ ਦੇ ਲਈ ਇੱਕ ਜ਼ਰੀਆ ਬਣਿਆ ਹੋਇਆ ਇਹ ਉਤਸਵ। ਉਹ ਉਤਸਵ ਬਾਰੇ ਜਾਣਕਾਰੀ ਲੈ ਰਹੇ ਹਾਂ। ਸੋ ਸਾਡੇ ਨਾਲ ਦੀਵਾਨ ਸਾਹਿਬ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਇਸ ਉਤਸਵ ਦੀ ਜਾਣਕਾਰੀ ਉਹਨਾਂ ਕੋਲੋਂ ਹਾਸਲ ਕਰਦੇ ਹਾਂ। ਜੀ ਸਰ, ਅ, ਜੋ ਇਹ ਉਤਸਵ ਲਗਾਇਆ ਅ, ਹੋਣ ਜਾ ਰਿਹਾ ਹੈ, ਤੀਸਰਾ ਉਤਸਵ ਹੈ, ਇਸ ਉਤਸਵ ਦੇ ਵਿੱਚ ਅ, ਕੀ ਕੁਝ ਨਵਾਂ ਰਹੇਗਾ, ਕੀ ਕੁਝ ਐਡ ਹੋਵੇਗਾ ਔਰ ਕਿਸ ਤਰ੍ਹਾਂ ਲੋਕਾਂ ਦੀ ਸਹਾਇਤਾ ਹੈ ਜੋ ਹੋਰ ਕੀਤੀ ਜਾਵੇਗੀ?
ਬੇਸਿਕਲੀ ਇਹ ਇੱਕ ਐਸਾ ਅ, ਮੌਕਾ ਹੈ ਸਾਰਿਆਂ ਵਾਸਤੇ ਕਿ ਸਾਡੇ ਘਰਾਂ ਦੇ ਵਿੱਚ ਜੋ ਚੀਜ਼ਾਂ ਪੁਰਾਣੀਆਂ ਪਈਆਂ, ਜਿਹੜੀਆਂ ਅਸੀਂ ਯੂਜ਼ ਨਹੀਂ ਕਰ ਰਹੇ ਬਹੁਤ ਦੇਰ ਤੋਂ, ਅਲਟੀਮੇਟਲੀ ਉਹਨਾਂ ਨੇ ਕੂੜੇ ਦੇ ਰਾਹੀਂ ਲੈਂਡਫਿਲ 'ਚ ਚਲੇ ਜਾਣਾ ਹੈ, ਵਾਤਾਵਰਨ ਨੂੰ ਖਰਾਬ ਕਰਨਾ ਹੈ। ਉਹਨਾਂ ਨੂੰ ਅਸੀਂ ਇਕੱਠਾ ਕਰਦੇ ਹਾਂ, ਐਜ਼ ਦਾਨ ਅਸੀਂ ਤੁਹਾਡੇ ਤੋਂ ਲੈਂਦੇ ਹਾਂ, ਜਿਹਦੇ ਵਿੱਚ ਕੋਈ ਵੀ ਆਈਟਮ ਹੋ ਸਕਦੀ ਹੈ। ਤੁਹਾਡੇ ਘਰਾਂ 'ਚ ਕਈ ਵਾਰੀ ਬਹੁਤ ਸਾਰਾ ਪੁਰਾਣਾ ਕੋਈ ਫਰਨੀਚਰ ਟੁੱਟਿਆ ਭੱਜਿਆ ਪਿਆ ਹੁੰਦਾ, ਕੁਰਸੀਆਂ ਪਈਆਂ, ਕੱਪੜੇ ਆ, ਰਜਾਈਆਂ, ਗੱਦੇ, any item that is not used by you। ਤੁਹਾਡੇ ਬੱਚਿਆਂ ਦੇ ਖਿਡੌਣੇ ਹੋ ਸਕਦੇ ਆ, ਗੇਮਸ ਹੋ ਸਕਦੀਆਂ, ਸਟੇਸ਼ਨਰੀ ਆਈਟਮਸ ਹੋ ਸਕਦੀਆਂ ਔਰ ਮੈਡੀਸਿਨਸ ਪਈਆਂ ਹੁੰਦੀਆਂ ਜਿਹੜੀਆਂ ਐਕਸਪਾਇਰ ਨਹੀਂ ਹੋਈਆਂ ਹੁੰਦੀਆਂ। ਉਹ ਸਾਰਾ ਤੁਸੀਂ ਕੋਈ ਵੀ ਮਟੀਰੀਅਲ ਜਿਹੜਾ ਸਾਨੂੰ ਡੋਨੇਟ ਕਰ ਸਕਦੇ ਹੋ। ਸਾਡੇ ਨਾਲ ਲੁਧਿਆਣੇ ਦੇ ਅੱਸੀ ਤੋਂ ਵੱਧ ਐਨ ਜੀ ਓਜ਼ ਜੁੜੇ ਹੋਏ ਆ, ਤੋਂ ਸਾਡੇ ਕੋਲ ਹਰ ਮਹੀਨੇ ਉਹਨਾਂ ਦੀਆਂ ਰਿਕੁਆਇਰਮੈਂਟਸ ਆਉਂਦੀਆਂ ਰਹਿੰਦੀਆਂ। ਸਾਨੂੰ ਇਹ ਪਤਾ ਹੁੰਦਾ ਵੀ ਹੁਣ ਇਹ ਸਰਦੀਆਂ ਦਾ ਸੀਜ਼ਨ ਆਉਣ ਵਾਲਾ ਹੈ, ਗਰਮੀਆਂ ਦਾ ਸੀਜ਼ਨ ਆ ਰਿਹਾ, ਕਿਹਨੂੰ ਕਿਹੜੇ ਐਨ ਜੀ ਓ ਨੂੰ ਕਿਸ ਚੀਜ਼ ਦੀ ਜ਼ਰੂਰਤ ਹੈ। ਸੋ ਅਸੀਂ ਉਹ ਸਾਰਾ ਸਮਾਨ ਜਿਹੜਾ ਪਹਿਲਾਂ ਅੱਸੀ ਕਲੈਕਸ਼ਨ ਸੈਂਟਰਸ ਹੈ ਸਾਡੇ ਕੋਲ ਲੁਧਿਆਣੇ ਦੇ ਵਿੱਚ, ਚਾਲੀ ਇੰਸਟੀਟਿਊਸ਼ਨਸ ਹੈ ਤੇ ਚਾਲੀ ਪ੍ਰਾਈਵੇਟ ਸਾਡੇ ਕੋਲ ਪਬਲਿਕ ਕਲੈਕਸ਼ਨ ਸੈਂਟਰਸ ਹੈ। ਉੱਥੋਂ ਅਸੀਂ ਸਮਾਨ ਇਕੱਠਾ ਕਰਕੇ ਲੈ ਕੇ ਆਉਂਦੇ ਹਾਂ ਇੰਡੋਰ ਸਟੇਡੀਅਮ ਪੱਖੋਵਾਲ ਰੋਡ ਦੇ ਉੱਪਰ। ਉੱਥੋਂ ਅਸੀਂ ਉਹਨੂੰ ਸੈਗਰੀਗੇਟ ਕਰਦੇ ਹਾਂ ਔਰ ਫਿਰ ਇੱਕੀ ਔਰ ਬਾਈ ਅਕਤੂਬਰ ਨੂੰ ਅਸੀਂ ਉਹਨੂੰ ਡਿਸਪਲੇ ਤੇ ਲਗਾਉਂਦੇ ਹਾਂ ਕਿ ਸਾਨੂੰ ਸ਼ਹਿਰ ਵਾਸੀਆਂ ਨੇ ਇਹ ਚੀਜ਼ਾਂ ਜਿਹੜੀਆਂ ਉਹ ਦਾਨ ਕੀਤੀਆਂ ਤੇ ਇਹ ਇਹ ਐਨ ਜੀ ਓਜ਼ ਨੂੰ ਇਹ ਇਹ ਚੀਜ਼ਾਂ ਦਿੱਤੀਆਂ ਜਾ ਰਹੀਆਂ। ਤੇ ਜਿਹੜੀਆਂ ਚੀਜ਼ਾਂ ਸਾਡੇ ਕੋਲ ਬਚ ਜਾਂਦੀਆਂ, because material ਬਹੁਤ ਆਉਂਦਾ, ਉਹਨੂੰ ਅਸੀਂ ਪੂਰਾ ਸਾਲ ਇਸਤੇਮਾਲ ਕਰਦੇ ਹਾਂ। ਇੱਕ ਸੇਵਾ ਡੇ ਮਨਾਇਆ ਜਾਂਦਾ ਹੈ, ਸਾਡੇ ਇੱਕ ਐਨ ਜੀ ਓ ਪਾਰਟਨਰ ਹੈ ਭਵਿਆ ਦੇਵ ਦੇ ਨਾਮ ਤੇ, ਉਹ ਹਰ ਮਹੀਨੇ ਅੱਠ ਤਰੀਕ ਨੂੰ ਸੇਵਾ ਡੇ ਮਨਾਉਂਦੇ ਆ। ਕਿਸੇ ਨਾ ਕਿਸੇ ਸਲਮ ਦੇ ਵਿੱਚ ਇੱਕ ਉਹ ਥ੍ਰਿਫਟ ਸਟੋਰ ਲਗਾਉਂਦੇ ਆ। ਥ੍ਰਿਫਟ ਸਟੋਰ ਦਾ ਮਤਲਬ ਹੈ ਜਿੱਥੇ ਪੂਰੀ ਪੁਰਾਣੇ ਸਮਾਨ ਦੀ ਮਾਲ ਲਗਾਈ ਜਾਂਦੀ ਹੈ ਔਰ ਜਿਹੜੇ ਲੋਕਾਂ ਦੇ ਕਾਰਡ ਉਹਨਾਂ ਦੇ ਬਣੇ ਹੁੰਦੇ ਆ ਬੈਨੀਫੀਸ਼ੀਅਰੀਜ਼ ਦੇ, ਉਹ ਆ ਕੇ ਉਹਨੂੰ ਦਸ ਰੁਪਏ ਦੇ ਵਿੱਚ ਕੋਈ ਵੀ ਆਈਟਮ ਜਿਹੜੀ ਹੈ, ਚਾਹੇ ਉਹ ਘੜੀ ਹੈ ਤੇ ਚਾਹੇ ਮਿਊਜ਼ਿਕ ਸਿਸਟਮ ਹੈ ਤੇ ਚਾਹੇ ਟੀਵੀ ਹੈ, ਉੱਥੋਂ ਪਰਚੇਜ਼ ਕਰਕੇ ਲੈ ਕੇ ਜਾਂਦੇ ਆ, ਤਾਂ ਕਿ ਇੱਕ ਆਤਮ ਸਨਮਾਨ ਦੇ ਨਾਲ ਨਾਲ ਉਹ ਚੀਜ਼ਾਂ ਦੀ ਵਰਤੋਂ ਹੋ ਸਕੇ। ਅਦਰਵਾਈਜ਼ ਜਿਹੜੇ ਐਨ ਜੀ ਓਜ਼ ਹੈਗੇ ਆ, ਉਹ ਜਦੋਂ ਮਰਜ਼ੀ ਆ ਕੇ ਜਿਹੜਾ ਸਾਡਾ ਮੇਨ ਗੋਡਾਊਨ ਤੋਂ ਸਾਨੂੰ ਕਾਰਪੋਰੇਸ਼ਨ ਦੇ ਰਹੀ ਹੈ, ਉੱਥੋਂ ਜਦੋਂ ਮਰਜ਼ੀ ਆ ਕੇ ਆਪਣਾ ਕਾਰਡ ਦਿਖਾ ਕੇ ਐਨ ਜੀ ਓ ਦਾ, ਉਹ ਜਿਹੜੀ ਵੀ ਉਹਨਾਂ ਦੀ ਜ਼ਰੂਰਤ ਦੀ ਚੀਜ਼ ਹੈਗੀ ਹੈ, ਉਹ ਉੱਥੋਂ ਲੈ ਕੇ ਜਾ ਸਕਦੇ ਹੈਗੇ ਆ।
ਅ, ਬਿਲਕੁਲ। ਅ, ਸੋ ਤੁਸੀਂ ਇੱਕ ਗੱਲ ਦਾ ਵਿੱਚ ਜ਼ਿਕਰ ਕੀਤਾ ਕਿ ਦਸ ਰੁਪਏ ਦੇ ਕੇ, ਅ, ਸੋ ਇਸ ਦਸ ਰੁਪਏ ਦੀ ਕੋਈ ਖਾਸ ਅ, ਵਜ੍ਹਾ ਹੈ ਕਿ ਇੱਕ ਪਾਰਟਿਕੂਲਰ ਪ੍ਰਾਈਸ ਸੈੱਟ ਕੀਤਾ ਗਿਆ ਜੀ?
ਉਹਦਾ ਦੇਖੋ ਕਾਰਨ ਬੜਾ ਸਿੰਪਲ ਹੈ ਜੀ, ਕਿਉਂਕਿ ਅਸੀਂ ਸਟਾਰਟ ਤਾਂ ਇਹਨੂੰ ਕੀਤਾ ਸੀ ਐਜ਼ ਅ DAAN UTSAV.
ਜੀ।
ਸੋ ਜਦੋਂ ਤੱਕ ਤਾਂ ਬਹੁਤ ਹੀ ਜ਼ਿਆਦਾ ਜਿਹੜੇ ਗਰੀਬ ਪਰਿਵਾਰ ਹੁੰਦੇ ਆ ਜਾਂ ਬਹੁਤ ਹੀ ਜ਼ਿਆਦਾ ਜਿਹੜੇ ਇੱਥੇ ਐਨ ਜੀ ਓਜ਼ ਹੁੰਦੇ ਆ, ਜਿੱਥੇ ਸੋਰਸ ਨਹੀਂ ਪੁੱਛਿਆ ਜਾਂਦਾ, ਉੱਥੇ ਲੋਕੀ ਦਾਨ ਐਕਸੈਪਟ ਕਰਦੇ ਆ, ਖੁਸ਼ੀ-ਖੁਸ਼ੀ ਕਰਦੇ ਆ।
ਜੀ। ਜੀ।
ਲੇਕਿਨ ਜਿਹੜਾ ਸਾਡਾ ਤਬਕਾ ਲੋਅਰ ਮਿਡਲ ਕਲਾਸ ਦਾ ਨਾ, ਜਿਹੜਾ ਨਾ ਤਾਂ ਅਫੋਰਡ ਕਰ ਸਕਦਾ, ਨਾ ਉਹ ਦਾਨ ਐਕਸੈਪਟ ਕਰ ਸਕਦਾ, ਉਹਨਾਂ ਵਾਸਤੇ ਇੱਕ ਐਸੀ ਕੀਮਤ ਰੱਖੀ ਗਈ ਤਾਂ ਕਿ ਇੱਕ ਆਤਮ ਸਨਮਾਨ ਜਿਹੜਾ, ਦਾਨ ਇਹ ਨਾ ਲੱਗੇ ਵੀ ਮੈਂ ਕਿਸੇ ਤੋਂ ਭੀਖ ਲੈ ਰਿਹਾ। ਉਹਨੂੰ ਚਾਹੇ ਦਸ ਰੁਪਏ 'ਚ ਚਾਰ ਹਜ਼ਾਰ ਦੀ ਚੀਜ਼ ਮਿਲ ਰਹੀ ਹੈਗੀ ਹੈ, ਲੇਕਿਨ ਉਹਨੇ ਤਾਂ ਪੈਸੇ ਖਰਚੇ ਨਾ, ਉਹ ਸਾਡੇ
ਸੋ ਕੀਮਤ ਕੀਮਤ ਬਣ ਜਾਂਦੀ ਵਾ ਉਸ ਚੀਜ਼ ਦੀ, ਵੈਲਿਊ ਬਣ ਜਾਏਗੀ।
ਉਹ ਉਸ ਚੀਜ਼ ਉਹਦੀ ਵੈਲਿਊ ਬਣ ਗਈ। ਉਹ ਇਹ ਨਹੀਂ ਕਹਿ ਸਕਦੇ ਜੀ ਕਿ ਮੈਂ ਉਹ ਭੀਖ 'ਚ ਲਿੱਤੀ ਹੈ ਜਾਂ ਡੋਨੇਟ 'ਚ ਲਿੱਤੀ ਹੈ, ਲੇਕਿਨ ਉਹ ਸਿਰਫ ਆਤਮ ਸਨਮਾਨ ਨੂੰ ਰੱਖਣ ਵਾਸਤੇ, ਅਸੀਂ ਉਹਨੂੰ ਇੱਕ ਚੋਇਸ ਦੇਣ ਵਾਸਤੇ ਬੇਸਿਕਲੀ।
ਜੀ, ਬਿਲਕੁਲ। ਜੀ
ਉਹ ਆ ਕੇ ਜਦੋਂ ਸ਼ਾਪਿੰਗ ਕਰਦੇ, ਤੁਸੀਂ ਆਓ ਦੇਖੋ, ਐਂ ਲੱਗਦਾ ਵੀ ਆਪਾਂ ਜਿਵੇਂ ਜਾ ਕੇ ਕਿਸੇ ਸੁਪਰ ਮਾਰਕੀਟ ਦੇ ਵਿੱਚ ਸ਼ਾਪਿੰਗ ਕਰ ਰਹੇ ਹਾਂ।
ਜੀ, ਸੋ ਇੱਕ ਸੇਲ ਤਰ੍ਹਾਂ ਹੋ ਜਾਂਦਾ।
ਸੋ ਉਹ ਇੱਕ ਹਾਂ ਉਹ ਇੱਕ ਬੇਸਿਕਲੀ ਸਿਰਫ ਸਿਰਫ ਆਤਮ ਸਨਮਾਨ ਦਾ ਦੇ ਨਾਲ ਚੀਜ਼ ਪਹੁੰਚਾਉਣ ਦਾ ਤਰੀਕਾ ਵੀ ਵੀ ਆਪਾਂ।
ਜੀ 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 ਅ, ਅ, ਜੀ ਬਿਲਕੁਲ, ਬਹੁਤ ਅੱਛਾ ਤਰੀਕਾ ਲੱਗਿਆ ਅ, ਕਿ ਆਸਮ ਆਤਮ ਸਨਮਾਨ ਬਣਿਆ ਰਹਿਣਾ ਚਾਹੀਦਾ ਵਾ।
ਹਾਂਜੀ,
ਕਿਸੇ ਨੂੰ ਇੱਦਾਂ ਜੇਕਰ ਕੋਈ ਫੀਲ ਕਰਦਾ ਵਾ ਤਾਂ ਉਸ ਨੂੰ ਫੀਲ ਵੀ ਨਹੀਂ ਹੋਣ ਦੇਣਾ। ਸੋ ਬਹੁਤ ਅੱਛਾ ਤਰੀਕਾ ਇਹ ਵੀ ਲੱਗਿਆ। ਅ, ਸੋ ਕਈ ਵਾਰ ਤਿਉਹਾਰਾਂ ਦਾ ਇਸ ਦੌਰ ਦੇ ਵਿੱਚ ਕੁਝ ਅਜਿਹੀਆਂ ਵਸਤੂਆਂ ਹੁੰਦੀਆਂ ਨੇ ਜੋ ਯੂਜ਼ੇਬਲ ਨਹੀਂ ਹੁੰਦੀਆਂ, ਜਿਵੇਂ ਕਿ ਕੋਈ ਐਸਾ ਅਪਲਾਇੰਸਿਸ ਜਿਸ ਦੀ ਵਾਇਰ ਖਰਾਬ ਹੋ ਗਈ ਔਰ ਉਹ ਵਾਇਰ ਹੈ ਜੋ ਡੈਡ ਹੋ ਜਾਂਦੀ ਹੈ, ਯਾਨੀ ਕਿ ਵਰਤੋਂ ਦੇ ਵਿੱਚ ਦੁਬਾਰਾ ਨਹੀਂ ਆਉਂਦੀ। ਅਜਿਹੀਆਂ ਬਹੁਤ ਸਾਰੀਆਂ ਵਸਤੂਆਂ ਹੋ ਜਾਂਦੀਆਂ ਨੇ ਜੋ ਟੁੱਟਣ ਤੋਂ ਬਾਅਦ ਵਰਤੋਂ 'ਚ ਨਹੀਂ ਆਉਂਦੀਆਂ। ਉਹਨਾਂ ਚੀਜ਼ਾਂ ਨੂੰ ਵੀ ਕੀ ਐਕਸੈਪਟ ਕੀਤਾ ਜਾਂਦਾ ਵਾ, ਰੀਸਾਈਕਲ ਕੀਤਾ ਜਾਂਦਾ ਵਾ?
ਸਾਡੇ ਕੋਲ ਬਹੁਤ ਇਲੈਕਟ੍ਰੋਨਿਕ ਸਮਾਨ ਆਉਂਦਾ, ਔਰ ਤੁਸੀਂ ਹੈਰਾਨ ਹੋਵੋਗੇ ਕਿ ਪਿਛਲੀ ਵਾਰ ਸਾਡੇ ਕੋਲ ਜਿਹੜਾ ਮਟੀਰੀਅਲ ਆਇਆ, ਉਹਦੇ 'ਚੋਂ ਅਸੀਂ ਪੰਜ ਪਲਾਜ਼ਮਾ ਸਕਰੀਨਸ ਕੱਢੀਆਂ, ਮਤਲਬ ਜੋੜ ਜੋੜ ਕੇ ਜੋੜ ਜੋੜ ਕੇ, ਕਿਉਂਕਿ ਕਿਸੇ ਦਾ ਕੁਝ ਨਹੀਂ ਚੱਲਦਾ, ਕਿਸੇ ਦਾ ਕੁਝ ਨਹੀਂ ਚੱਲਦਾ।
ਜੀ। ਜੀ। ਜੀ ਜੀ
ਦੋ ਦਿਨ ਇਲੈਕਟ੍ਰੀਸ਼ੀਅਨ ਬੈਠਦਾ, ਅਸੀਂ ਉਹਦੇ ਚੋਂ ਚਾਰ ਸਾਊਂਡ ਸਿਸਟਮ ਕੱਢ ਲਏ ਜਿਹੜੇ ਅੱਜ ਵੀ ਕਿਸੇ ਨਾ ਕਿਸੇ ਐਨ ਜੀ ਓ 'ਚ ਚੱਲ ਰਹੇ ਹੈ। ਕਿਸੇ ਨੇ ਸਾਨੂੰ ਡਾਈਨਿੰਗ ਟੇਬਲ ਡੋਨੇਟ ਕਰਤਾ। ਉਹ ਕੀ ਸੀਗਾ, ਸਿਰਫ ਚਾਰ ਕਿੱਲਾਂ ਲੱਗਣ ਵਾਲੀਆਂ ਸੀਗੀਆਂ, ਅਦਰਵਾਈਜ਼ ਮਾਡਲ ਪੁਰਾਣਾ ਹੋ ਜਾਂਦਾ। ਸਾਡੇ ਘਰਾਂ 'ਚ ਕਿੰਨੇ ਮੋਬਾਈਲ, ਕਿੰਨੀਆਂ ਡਿਜੀਟਲ ਡਾਇਰੀਆਂ ਪਈਆਂ ਜਿਹੜੀਆਂ ਕਿ ਕੋਈ ਨੋਕੀਆ ਦੇ ਟਾਈਮ ਦੀਆਂ ਪੁਰਾਣੀਆਂ ਪਈਆਂ। ਉਹ ਅਸੀਂ ਜੇ ਦਿੰਦੇ ਹਾਂ ਬਲਾਈਂਡ ਸਕੂਲਸ ਦੇ ਵਿੱਚ, ਕਿਉਂਕਿ ਉੱਥੇ ਸਮਾਰਟਫੋਨ ਨਹੀਂ ਚਾਹੀਦਾ, ਉੱਥੇ ਸਿਰਫ ਆਡੀਓ ਫੋਨ ਚਾਹੀਦਾ। ਤਾਂ ਸਾਡੇ ਕੋਲ ਹਰ ਇੱਕ ਚੀਜ਼ ਨੂੰ ਵਰਤੋਂ 'ਚ ਲਿਆਉਣ ਦਾ ਇੰਤਜ਼ਾਮ ਹੈ। ਈਵਨ ਜਿਹੜੀਆਂ ਤੁਸੀਂ ਪ੍ਰੈਸਾਂ ਦੀ ਗੱਲ ਕਰ ਰਹੇ ਹੋ ਜਾਂ ਕੋਈ ਤੁਸੀਂ ਗੀਜ਼ਰ ਦੀ ਗੱਲ ਕਰਦੇ ਹੋ, ਜਾਂ ਤਾਂ ਅਸੀਂ ਉਹਨਾਂ ਨੂੰ ਚੱਲਦਾ ਕਰ ਲੈਂਦੇ ਹਾਂ, ਜਾਂ ਫਿਰ ਅਸੀਂ ਜਿੰਨਾ ਸਮਾਨ ਬਚ ਜਾਂਦਾ ਨਾ, ਉਹ ਹਰ ਇੱਕ ਕਾਰਪੋਰੇਸ਼ਨ ਦੇ ਕੋਲ ਇੱਕ ਰੀਸਾਈਕਲਿੰਗ ਯੂਨਿਟ ਹੁੰਦਾ, ਅਸੀਂ ਉਸ ਯੂਨਿਟ ਨੂੰ ਉਹ ਆਈਟਮਸ ਚੁਕਵਾ ਦਿੰਦੇ ਹਾਂ ਸਾਰੀਆਂ ਜਿਹੜੀਆਂ ਸਾਡੇ ਵੀ ਕਿਤੇ ਵੀ ਅਸੀਂ ਇਸਤੇਮਾਲ ਨਹੀਂ ਕਰ ਸਕਦੇ।
ਜੀ ਬਿਲਕੁਲ
ਉਹ ਯੂਨਿਟ ਉਹਨਾਂ ਨੂੰ ਰੀਸਾਈਕਲਿੰਗ ਕਰਦਾ, ਉਹਦੇ ਬਦਲੇ ਕੁਛ ਨਾ ਕੁਛ ਵੈਲਿਊ ਮਿਲਦੀ ਹੈ।
ਬਿਲਕੁਲ।
ਜਿੱਦਾਂ ਲਾਸਟ ਟਾਈਮ ਸਾਨੂੰ ਉਹਨਾਂ ਨੇ ਬਾਈ ਹਜ਼ਾਰ ਰੁਪਏ ਦਿੱਤਾ, ਉਹ ਬਾਈ ਹਜ਼ਾਰ ਦਾ ਅਸੀਂ ਰਾਸ਼ਨ ਖਰੀਦਿਆ।
ਜੀ।
ਰਾਸ਼ਨ ਖਰੀਦ ਕੇ ਅਸੀਂ ਇੱਥੇ ਇੱਕ ਸੰਸਥਾ ਹੈ ਨੇਕੀ ਕੀ ਰਸੋਈ, ਉਹਨਾਂ ਨੂੰ ਗਰੋਸਰੀ ਪ੍ਰੋਵਾਈਡ ਕਰਤੀ।
ਅ, ਯਾਨੀ ਕਿ ਅ, ਜਿਹੜੀ ਘਰ ਦੇ ਵਿੱਚ ਪਈ ਦਸ ਰੁਪਏ ਦੀ ਖਰਾਬ ਤਾਰ, ਉਹ ਕਿਸੇ ਲਈ ਰੋਟੀ ਬਣ ਸਕਦੀ ਹੈ।
ਹਾਂ, ਬਣਦੀ ਹੈ ਜੀ, ਉਹ ਅਸੀਂ ਕਰਕੇ ਦਿਖਾਈ ਹੈ ਦੋ ਸਾਲ, ਔਰ ਐਤਕੀ ਫਿਰ ਦੁਬਾਰਾ ਕਰਾਂਗੇ। ਜਿਹੜੀਆਂ ਚੀਜ਼ਾਂ ਮਤਲਬ ਸਾਡੇ ਡਰਾਅਰਸ ਦੇ ਵਿੱਚ ਵੇ ਬਿਲਕੁਲ ਡੈੱਡ ਹੈ, ਵੀ ਕਿਸੇ ਕੰਮ ਨਹੀਂ ਆ ਸਕਦੀਆਂ, ਨਾ ਉਹ ਠੀਕ ਹੋ ਸਕਦੀਆਂ, ਉਹਨਾਂ ਨੂੰ ਵੀ ਅਸੀਂ ਯੂਜ਼ ਕਰਕੇ ਉਹਦਾ ਕੁਛ ਨਾ ਕੁਛ ਬਣਾ ਸਕਦੇ ਹਾਂ।
ਵੇਸਟ ਜੀ ਜੀ ਜੀ, ਅ, ਯਾਨੀ ਕਿ ਤਿਉਹਾਰਾਂ ਦਾ ਸੀਜ਼ਨ ਹੈ, ਘਰ ਦੇ ਵਿੱਚ ਜੇਕਰ ਤੁਹਾਡੇ ਕੋਈ ਅਜਿਹੀ ਚੀਜ਼ ਹੈ ਤੁਹਾਡੀ ਵਰਤੋਂ ਦੀ ਵੀ ਨਹੀਂ ਹੈ, ਉਹ ਵੀ ਤੁਸੀਂ ਲਿਆਓ, ਉਹ ਵੀ ਵਰਤੋਂ ਵਿੱਚ ਲਿਆ ਕੇ ਯਾਨੀ ਕਿ ਉਸ ਦਾ ਵੀ ਅੰਨ ਬਣ ਜਾਵੇਗਾ, ਕਿਸੇ ਦੇ ਲਈ ਉਹ ਵਰਦਾਨ ਬਣ ਜਾਵੇਗਾ। ਸੋ ਇਸ ਵਾਰ ਜੋ ਕਿ ਅ, ਉਤਸਵ ਹੈ, ਉਸ ਦੇ ਵਿੱਚ ਕੁਝ ਖਾਸ ਵੀ ਕੀਤਾ ਜਾਵੇਗਾ, ਯਾਨੀ ਕਿ ਪਿਛਲੇ ਦੋ ਸਾਲਾਂ ਨਾਲੋਂ ਇਸ ਵਾਰ ਕੁਝ ਅਲੱਗ ਵੀ ਹੋਵੇਗਾ?
ਕੁਝ ਚੀਜ਼ਾਂ ਨਵੀਆਂ ਹੋ ਰਹੀਆਂ ਜੀ। ਪਿਛਲਾ ਸਾਰਾ ਪ੍ਰੋਜੈਕਟ ਨੂੰ ਸਟੱਡੀ ਕਰਨ ਤੋਂ ਬਾਅਦ ਸਾਨੂੰ ਐਤਕੀ, ਕਿਉਂਕਿ ਇਹ ਸਾਰਾ ਕੰਮ ਜਿਹੜਾ ਹੈ ਨਾ, ਇਹ ਵੋਲੰਟੀਅਰਸ ਕਰਦੇ ਹੈ, ਇੱਕ ਬੰਦਾ ਤਾਂ ਕਰ ਨਹੀਂ ਸਕਦਾ।
ਜੀ।
ਸਾਡੇ ਨਾਲ ਤਕਰੀਬਨ ਅੱਠ ਸੌ ਦੇ ਕਰੀਬ ਵੋਲੰਟੀਅਰਸ ਪੂਰੇ Punjab ਤੋਂ ਜੁੜੇ ਹੋਏ ਹੈ।
ਜੀ।
ਇਹਨਾਂ ਵੋਲੰਟੀਅਰਸ ਨੂੰ ਐਤਕੀ ਮਿਨਿਸਟਰੀ ਆਫ ਐਨਵਾਇਰਮੈਂਟ ਵੱਲੋਂ ਤੇ ਯੂਨੀਸੈਫ ਵੱਲੋਂ ਇੱਕ ਸਰਟੀਫਿਕੇਟ ਦਿੱਤਾ ਜਾਏਗਾ, ਜਿਹੜਾ ਕਿ ਬਹੁਤ ਬੇਸ਼ਕੀਮਤੀ ਹੁੰਦਾ ਬੱਚਿਆਂ ਵਾਸਤੇ। ਉਹ ਉਹਨਾਂ ਦਾ ਇੱਕ ਪ੍ਰੋਗਰਾਮ ਡਿਜ਼ਾਈਨ ਹੋਇਆ ਵੀ ਜਿਹੜੇ ਜਿਹੜੇ ਬੱਚੇ ਉਹ ਪ੍ਰੋਗਰਾਮ ਨੂੰ ਅੰਡਰਟੇਕ ਕਰਨਗੇ, ਉਹਨਾਂ ਨੂੰ ਮਿਨਿਸਟਰੀ ਵੱਲੋਂ ਤੇ ਯੂਨੀਸੈਫ ਦਾ ਇੱਕ ਸਰਟੀਫਿਕੇਟ ਮਿਲੇਗਾ। ਸੋ ਇੱਕ ਤਾਂ ਇਹ ਚੀਜ਼ ਅਸੀਂ ਐਡ ਕੀਤੀ ਹੈ ਜਿਹਦੇ ਨਾਲ ਕਿ ਬਹੁਤ ਸਾਰੇ ਲੋਕ ਸਾਡੇ ਨਾਲ ਜੁੜੇ ਹੈ। ਦੂਸਰਾ, ਅਸੀਂ ਨਵੇਂ ਸ਼ਹਿਰ ਇਹਦੇ 'ਚ ਐਤਕੀ ਐਡ ਕੀਤੇ ਆ ਵੀ ਪਹਿਲਾਂ ਅਸੀਂ ਸਿਰਫ ਲੁਧਿਆਣੇ ਤੱਕ ਸੀਮਿਤ ਸੀਗੇ, ਹੁਣ ਅਸੀਂ ਕਲੈਕਸ਼ਨ ਜਿਹੜੀ ਹੈ ਉਹ ਜਲੰਧਰ, ਅੰਮ੍ਰਿਤਸਰ, ਰੋਪੜ ਔਰ ਮੋਹਾਲੀ ਤੋਂ ਵੀ ਕਰ ਰਹੇ ਹਾਂ। ਉੱਥੇ ਦੀਆਂ ਲੋਕਲ ਸੰਸਥਾਵਾਂ ਜਾਂ ਮਿਊਨਿਸਪਲ ਕਾਰਪੋਰੇਸ਼ਨ ਦੇ ਨਾਲ ਜੋੜ ਕੇ ਸਮਾਨ ਇਕੱਠਾ ਕਰਕੇ ਇੱਥੇ ਲਿਆਇਆ ਜਾਏਗਾ, ਸੈਗਰੀਗੇਸ਼ਨ ਇੱਥੇ ਕੀਤੀ ਜਾਏਗੀ, ਡਿਸਟ੍ਰੀਬਿਊਸ਼ਨ ਇੱਥੋਂ ਸਾਰੀ ਕੀਤੀ ਜਾਏਗੀ।
ਜੀ, ਅ, ਸੋ ਇਸ ਦੌਰਾਨ ਟੋਲ ਫ੍ਰੀ ਨੰਬਰ ਵੀ ਅੱਜ ਜੋ ਜਾਰੀ ਕੀਤਾ ਗਿਆ ਹੈ, ਸੋ ਉਸ ਦੀ ਵਰਤੋਂ ਕਿਸ ਤਰ੍ਹਾਂ ਹੋਵੇਗੀ, ਯਾਨੀ ਕਿ ਉਸ ਤੇ ਕਾਲ ਤੇ ਗੱਲਬਾਤ ਹੋਵੇਗੀ ਜਾਂ ਫਿਰ ਕਿਸ ਤਰ੍ਹਾਂ ਉਹਨੂੰ ਵਰਤੋਂ 'ਚ ਲਿਆਇਆ ਜਾਵੇਗਾ?
ਨਹੀਂ, ਕਿਉਂਕਿ ਦੇਖੋ ਜੀ, ਸਾਡੇ ਕੋਲ ਹੁਣ ਤਕਰੀਬਨ ਡੇਢ ਸੌ ਦੇ ਕਰੀਬ ਕਲੈਕਸ਼ਨ ਸੈਂਟਰ ਬਣ ਗਏ ਆ ਪੰਜ ਡਿਫਰੈਂਟ ਸ਼ਹਿਰਾਂ ਦੇ ਵਿੱਚ। ਸੋ ਟੋਲ ਫ੍ਰੀ ਨੰਬਰ ਦਾ ਮਤਲਬ ਇਹ ਹੈ ਵੀ ਤੁਸੀਂ ਜਦੋਂ ਉਹਦੇ ਤੇ ਕਾਲ ਕਰੋਗੇ, seven eight double seven double seven double eight zero three, ਇਸ ਨੰਬਰ ਤੇ ਤੁਸੀਂ ਕਾਲ ਕਰੋਗੇ ਤੇ ਤੁਹਾਨੂੰ ਇੱਕ WhatsApp ਤੇ ਮੈਸੇਜ ਆਏਗਾ। ਤੁਸੀਂ ਉੱਥੇ ਜਿੰਨੀਆਂ ਆਪਸ਼ਨ ਦਿੱਤੀਆਂ, ਆਪਣੇ ਘਰ ਤੋਂ ਸਭ ਤੋਂ ਨੇੜਵੀਂ ਲੋਕੇਸ਼ਨ ਜਿਹੜੀ ਹੈ ਉਹ ਚੂਜ਼ ਕਰ ਲੈਣੀ ਹੈ। ਤੇ ਮੰਨ ਲਓ ਮੈਂ ਬੀ ਆਰ ਐਸ ਨਗਰ 'ਚ ਰਹਿਣਾ, ਮੈਂ ਜਿੱਦਾਂ ਹੀ ਬੀ ਆਰ ਐਸ ਨਗਰ ਤੇ ਕਲਿੱਕ ਕੀਤਾ, ਮੇਰੇ ਕੋਲ WhatsApp ਤੇ ਆਪਣੇ ਆਸ-ਪਾਸ ਦੇ ਦੋ ਚਾਰ ਕਿਲੋਮੀਟਰ ਦੇ ਏਰੀਆ ਦੇ ਸਾਰੇ ਕਲੈਕਸ਼ਨ ਸੈਂਟਰਾਂ ਦੀ ਲਿਸਟ ਆ ਜਾਏਗੀ। ਸੋ ਜਿਹੜਾ ਬੰਦਾ ਅੰਮ੍ਰਿਤਸਰ ਬੈਠਾ ਹੈ, ਮੋਹਾਲੀ ਬੈਠਾ, ਉਹਨੂੰ ਉੱਥੇ ਦੀ ਲਿਸਟ ਚਲੀ ਜਾਏਗੀ। ਸੋ ਇਸ ਕਰਕੇ ਤੁਹਾਨੂੰ ਕਿਸੇ ਨੂੰ ਫੋਨ ਕਰਨ ਦੀ ਲੋੜ ਨਹੀਂ ਹੈ। ਇੱਥੋਂ ਤੁਸੀਂ ਦੋ ਤੋਂ ਲੈ ਕੇ ਅੱਠ ਅਕਤੂਬਰ ਤੱਕ ਉਸ ਕਲੈਕਸ਼ਨ ਸੈਂਟਰ ਤੇ ਜਾ ਕੇ ਆਪਣਾ ਮਟੀਰੀਅਲ ਡੋਨੇਟ ਕਰ ਦਿਓ, ਉੱਥੋਂ ਅੱਗੇ ਲੈ ਕੇ ਆਉਣਾ ਉਹ ਸਾਡਾ ਕੰਮ ਹੁੰਦਾ।
ਬਿਲਕੁਲ। ਅ, ਸੋ ਅ, ਜਾਂਦੇ ਜਾਂਦੇ ਤਿਉਹਾਰਾਂ ਦਾ ਅ, ਜੋ ਕਿ ਸੀਜ਼ਨ ਹੈ, ਤਿਉਹਾਰ ਸ਼ੁਰੂ ਹੋ ਰਹੇ ਨੇ, ਇਸ ਦੌਰਾਨ ਘਰਾਂ ਦੀ ਸਫਾਈ ਕੀਤੀ ਜਾਂਦੀ ਹੈ, ਸੋ ਕੀ ਅਪੀਲ ਕਰੋਗੇ ਲੋਕਾਂ ਤੋਂ?
ਮੈਂ ਤਾਂ ਇੱਕੋ ਅਪੀਲ ਕਰਾਂਗਾ, ਦੇਖੋ ਜੀ, ਦੀਵਾਲੀ ਦਾ ਔਰ ਤਿਉਹਾਰਾਂ ਦਾ ਸਾਰੇ ਲੋਕਾਂ ਨੂੰ ਚਾਅ ਹੁੰਦਾ, ਲੇਕਿਨ ਸਾਨੂੰ ਇਹ ਨਹੀਂ ਯਾਦ ਰਹਿੰਦਾ ਕਿ ਬਹੁਤ ਸਾਰੇ ਲੋਕ ਐਸੇ ਵੀ ਹੈ ਜਿਹੜੇ ਕਿ ਇੱਕ ਮੋਮਬੱਤੀ ਨਹੀਂ ਜਲਾ ਸਕਦੇ। ਸੋ ਅਫੋਰਡੇਬਿਲਟੀ ਦੀ ਪ੍ਰੋਬਲਮ ਆਉਂਦੀ ਹੈ। ਤਾਂ ਤੁਸੀਂ ਜੇ ਥੋੜ੍ਹਾ ਜਿਹਾ ਇੱਕ ਇਹ ਉਪਰਾਲਾ ਕਰੋ ਤੇ ਅਸੀਂ ਉਹਦੇ 'ਚ ਉਹਨਾਂ ਲੋਕਾਂ ਤੱਕ ਉਹ ਚੀਜ਼ਾਂ ਪਹੁੰਚਾ ਸਕੀਏ, ਤੇ ਉਹ ਜਿਹੜਾ you know toy ਜਿਹੜਾ ਤੁਹਾਡਾ ਬੱਚਾ ਹੁਣ ਯੂਜ਼ ਨਹੀਂ ਕਰ ਰਿਹਾ, ਉਹ ਜਦੋਂ ਕਿਸੇ ਐਸੇ ਸਲਮ ਦੇ ਵਿੱਚ ਜਾ ਕੇ ਕਿਸੇ ਬੱਚੇ ਨੂੰ, ਗਰੀਬ ਨੂੰ ਮਿਲਦਾ ਜਿਹੜਾ ਕਿ ਕਿਸੇ ਨੇ ਉਹਨੇ ਜ਼ਿੰਦਗੀ 'ਚ ਨਹੀਂ ਦੇਖਿਆ, ਤਾਂ ਤੁਸੀਂ ਉਹਦੀ ਖੁਸ਼ੀ ਜਿਹੜੀ ਹੈ ਨਾ, ਉਹ ਉਹਦਾ ਅੰਦਾਜ਼ਾ ਲਗਾ ਕੇ ਤੁਹਾਡਾ ਤਿਉਹਾਰ ਹੋਰ ਖੂਬਸੂਰਤ ਬਣ ਜਾਂਦਾ।
ਜੀ।
ਸੋ ਇੱਕ ਦੂਜੇ ਦੀ ਮਦਦ ਕਰਨਾ ਇਹੀ ਹਿਊਮਨ ਬੀਇੰਗਸ ਦਾ ਕਰੈਕਟਰ ਹੈ ਔਰ ਇਹਨੂੰ ਹੀ ਅਸੀਂ ਫੈਸਿਲਿਟੇਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਜੀ ਜੀ thank you sir ਸਮਾਂ ਦੇਣ ਦੇ ਲਈ। ਅ, ਸੋ ਬਿਲਕੁਲ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਤੁਸੀਂ ਵੀ ਇਸ ਵਾਰ ਤਿਉਹਾਰਾਂ ਨੂੰ ਕੁਝ ਇੱਕ ਨਵੇਂ ਅੰਦਾਜ਼ ਨਾਲ, ਨਵੇਂ ਤਰੀਕੇ ਨਾਲ ਮਨਾ ਕੇ ਦੇਖੋ। ਘਰਾਂ ਦੀ ਸਫਾਈ ਤੋਂ ਬਾਅਦ ਅ, ਜੋ ਸਮਾਨ ਤੁਹਾਡੀ ਵਰਤੋਂ ਦੇ ਵਿੱਚ ਨਹੀਂ ਆਉਂਦਾ, ਕੁਝ ਅਜਿਹਾ ਸਮਾਨ ਜੋ ਕਿਸੇ ਦੀ ਵਰਤੋਂ 'ਚ ਵੀ ਨਹੀਂ ਆ ਸਕਦਾ, ਉਸ ਨੂੰ ਤੁਸੀਂ ਡੋਨੇਟ ਕਰ ਸਕਦੇ ਹੋ। ਟੋਲ ਫ੍ਰੀ ਨੰਬਰ ਹੈ ਜੋ ਕਿ ਦੱਸਿਆ ਹੋਇਆ ਹੈ। ਇਸ ਟੋਲ ਫ੍ਰੀ ਨੰਬਰ ਤੇ ਤੁਸੀਂ ਲੋਕੇਸ਼ਨ ਪਤਾ ਕਰਕੇ ਆਪਣਾ ਕੋਈ ਵੀ ਅਜਿਹਾ ਸਮਾਨ ਜੋ ਤੁਹਾਡੀ ਵਰਤੋਂ 'ਚ ਨਹੀਂ ਹੈ, ਉਸ ਨੂੰ ਡੋਨੇਟ ਕਰਕੇ ਇੱਕ ਅ, ਜੋ ਖੁਸ਼ੀ ਪ੍ਰਾਪਤ ਕਰ ਸਕਦੇ ਹੋ, ਕਿਸੇ ਦੇ ਚਿਹਰੇ ਦੇ ਉੱਤੇ ਖੁਸ਼ੀ ਲਿਆ ਸਕਦੇ ਹੋ। ਸੋ ਵਧੇਰੇ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਇਜਾਜ਼ਤ, ਧੰਨਵਾਦ।